ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਅੰਮ੍ਰਿਤਸਰ ਪੁਲਿਸ ਵੱਲੋਂ ਪੰਜ ਵੱਡੇ ਸਮਗਲਰਾਂ ਨੂੰ ਕਾਬੂ ਕਰਦੇ ਹੋਏ ਉਹਨਾਂ ਪਾਸੋਂ 8 ਕਿਲੋ 187 ਗ੍ਰਾਮ ਹੈਰਨ ਨੂੰ ਪ੍ਰਾਪਤ ਕਰਨ ਦਾ ਦਾਵਾ ਕੀਤਾ ਗਿਆ ਹੈ ਜਾਣਕਾਰ ਦੇ ਅਨੁਸਾਰ ਇਸ ਫੜੀ ਗਈ ਹੈਰਨ ਦੀ ਕੀਮਤ ਅੰਤਰਰਾਸ਼ਟਰੀ ਪੱਧਰ ਤੇ ਅਰਬਾਂ ਰੁਪਏ ਦੀ ਹੈ ਇਸ ਮੌਕੇ ਸਰਦਾਰ ਭੁੱਲਰ ਪੁਲਿਸ ਕਮਿਸ਼ਨ ਨੇ ਜਾਣਕਾਰੀ ਦਿੱਤੀ ਕਿ ਚਾਚਾ ਨਾਂ ਦੇ ਸਮਗਲਰ ਦੀ ਮਦਦ ਨਾਲ ਇਹਨਾਂ ਵੱਲੋਂ ਸਰਹੱਦ ਪਾਰ ਪਾਕਿਸਤਾਨ ਤੋਂ ਇਹ ਹੈਰਨ ਦੀ ਖੇਪ ਮੰਗਵਾਈ ਗਈ ਸੀ ਉਹਨਾਂ ਕਹਿ ਕੇ ਹੜਾਂ ਦੇ ਹਾਲਾਤ ਕਰਕੇ ਇਸ ਮਗਲਤ ਜਿਆਦਾ ਐਕਟਿਵ ਹੋ ਚੁੱਕੇ ਹਨ ਅਤੇ ਉਹਨਾਂ ਵੱਲੋਂ ਇਹੋ ਜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਤਰਿੰਕੂ ਰਾਜਾ ਦੀ ਇੱਕ ਖਾਸ ਪੋਸਟ ਜਿਹੜੇ ਮਨਜੋਤ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਬਰਤ ਕੈਂਪੇਨ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਸਾਹਿਬ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 8 ਕਿਜੀ 1.87 ਗ੍ਰਾਮ हीरोइन ग्राम की थी आठ किलो एक सौ ग्राम और पांच जो स्मगलर्स ने उप, आ, अरेस्ट किए गए मैं समझता हूँ बहुत बड़ा ड्रग कार्टल है कार्ट बस्ट किया गया जो क्रॉस बॉर्डर ड्रोन राही कंसाइनमेंट पुश हो रही है अक्रॉस द इंटरनेशनल बॉर्डर वो सारा ये जो सिंडीकेट है ये सारा बस्ट किया गया ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਈਲੀਆ ਸੋਨੀ ਇੱਕ ਇੰਡਸਟਰੀਅਲ ਸਾਡਾ ਸਪਲਾਈਰ ਵੀ ਹੈ ਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ ਛੇ ਮੁਕੱਦਮੇ ਦਰਜ ਹੋਏ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹਿਵੇੰਦਰ ਇਹ ਜਿਹੜੇ ਮੁਕੱਦਮੇ ਨੇ ਵਕਫ ਵਕਫ ਥਾਣਾ ਕਿ ਐਨਟੀਐਫ ਮੋਹਾਲੀ ਮਕੂਲਪੁਰਾ ਛਾਟਾ ਕੰਟਰੋਲਮੈਂਟ ਔਰ ਸਿਵਲ ਲਾਈਨ ਇਹ ਥਾਣਿਆਂ ਤੇ ਇਹਦੇ ਖਿਲਾਫ ਅਲੱਗ-ਅਲੱਗ ਮੁਕੱਦਮੇ ਦਰਜ ਹੈ ਔਰ ਇੱਕ ਕਾਫੀ ਬਦਨਾਮ ਹਿਰੋਇਨਸ ਸਮਗਲਰ ਹੈ ਇਸ ਤੋਂ ਬਾਅਦ ਉਚਕਿਚ ਦੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਪ ਬੇਸ ਸਮਗਲਰ ਹੈ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਫੋਨਸ ਦੇ ਵਿੱਚ ਵੀ ਆਪਣੇ ਫੀਡ ਚਾਚਾ ਵੀ ਕੀਤਾ ਹੋਇਆ ਉਹਦੇ ਮਾਦਮ ਨਾਲ ਇਹਨਾਂ ਦਾ ਇਹ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਨਾਗਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਹੈ ਉਹ ਅਰੈਸਟ ਕੀਤਾ ਗਿਆ ਇਹਦੀ ਤੋਂ 8 ਦਿਨ ਲੋ ਜਿਹੜੀ ਹੈ ਹਿਰਨ ਬ੍ਰਾਂਡ ਕੀਤੀ ਗਈ ਜਿਹੜੀ ਮੋਡਲੀ ਪੁੱਛ ਕੇ ਤੋਂ ਗੱਲਾਂ ਸਾਹਮਣੇ ਆਈਆਂ ਇਹ ਬੜਾ ਨਵਾਂ ਮੋਡ ਸਪਰੈਂਡ ਹੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਬੁਰੇ ਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਨਹੀਂ ਆ ਕਿਤੇ ਜਾ ਕੇ ਜਿਹੜੀ ਹੈ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ ਚ ਕਮਰਾ ਲੈ ਲੈਂਦਾ ਸੀ ਬੈਗ ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ ਭੜਕੇ ਵਾਲਾ ਏਰੀਆ ਚੂਜ਼ ਕਰਦੇ ਸੀ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮ ਦਰਸਤ ਹੋਵੇ ਔਰ ਡੇ ਟਾਈਮ ਜਦੋਂ ਕਿਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਮਿਹਰੇ ਹੋਏ ਲੇਟ ਜਾਂਦੇ ਆ ਜਾਂ अर्ਲੀ ਮਾਰਨਿੰਗ ਉੱਥੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਦੋਂ ਲੋਕ ਕਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਨਿਆਂ ਵਾਸਤੇ ਉਸ ਤਰ੍ਹਾਂ ਜਾ ਕੇ ਔਰ 12 ਵਜੇ ਦਾ ਚਾਚਾ ਸਮਗਲਰ ਉਹ ਜਗਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਰਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡਓਵਰ ਕੀਤੀ ਐ ਇਹਨਾਂ ਨੇ ਜਿਹੜੇ ਇਹ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰੇ ਬਾਬਾ ਨਾਨਕ ਰੋਡ ਅਜਨਾਲਾ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲਾ ਦਾ ਹੀ ਹੈ ਇਹ 39 ਇਅਰਸ ਦਾ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਵੀ ਹਰਵਿੰਦਰ ਦਾ ਮਕਦਮਾ ਦਰਜ ਹੈ ਥਾਣੇ 'ਚ ਅਰਸ਼ਦੀਪ ਜਿਹੜਾ ਹੈ ਪਤ ਅਜਮਾਲਾ ਦਾ ਇਹ ਰਹਿਣਾ 20 ਸਾਲ ਦਾ ਇਹਦਾ ਚਾਹ ਦੀ ਦੁਕਾਨ ਕਰਦਾ ਏ ਰਮਦਾਸ ਸੇਵਕ ਖਵਾਫ ਵੀ ਹਰਵਿੰਦਰ ਦਾ ਮਕਦਮਾ ਦਰਜ ਹੈ ਅਬਰਸਰ ਰੂਲਨ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਦੇ ਅਗਵਾਈ ਡੀਸੀਪੀ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ACP ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਹੋਈ ਹੈ ਔਰ ਡਰੋਨ ਦੇ ਮਾਧਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਆ ਦੇ ਵਿੱਚ ਹੈਗਾ। ਕਨਸਾਈਨਮੈਂਟਸ ਮੰਗਵੋਣੀਆਂ ਤੇ ਚੁਕਣੀਆਂ ਸੁੱਕੀਆਂ ਨੇ ਕਿਉਂਕਿ ਕਾਫੀ ਜ਼ਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲੱਡਸ ਦਾ। ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਹੈ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਏਜੰਸੀਜ਼ ਨਾਲ ਸ਼ੇਅਰ ਕਰਾਂਗੇ ਕੱਲ ਕਿ ਕਿਸ ਤਰ੍ਹਾਂ ਇਹ ਮੋਡਸ ਪ੍ਰੈਂਡੀ ਜਿਹੜਾ ਇਹਨਾਂ ਥ੍ਰੈਡਸ ਨੂੰ ਕਿਤੇ ਤਾਂ ਲੋਕ ਐਡੀ ਕੁਦਰਤੀ ਆਫਤਾਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮੀਨਲ ਬੰਦੇ ਆ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀਅਸ ਐਕਟੀਵਿਟੀਜ਼ ਉਹਨੂੰ ਇਲੈਗਲ ਐਕਟੀਵਿਟੀਜ਼ ਨੂੰ ਅੰਜਾਮ ਦੇ